ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ ਦਾਖਾ ਤੋਂ ਦਾਸ ਜਸਮਿੰਦਰ ਸਿੰਘ ਸਰਾਂ, ਤਲਵੰਡੀ ਖੁਰਦ। ਅੱਜ ਤੁਹਾਡੇ ਸਾਹਮਣੇ ਤਕਰੀਬਨ ਥੋੜੇ ਚਿਰ ਤੱਕ ਇੱਕ ਖੁਲਾਸਾ ਹੋਰ ਵੱਡਾ ਹੋਣ ਜਾ ਰਿਹਾ ਹੈ। ਉਹ ਇਹ ਖੁਲਾਸਾ ਹੈਗਾ ਕਿ ਜੋ ਕਿ ਤਲਵੰਡੀ ਖੁਰਦ ਦੇ ਅਖੌਤੀ ਸਾਧ ਤੇ ਚੇਲੇ ਚਾਟੜਿਆਂ ਦਾ ਬਹੁਤ ਵੱਡੇ ਪੱਧਰ ਦੇ ਉੱਪਰ ਖੁਲਾਸਾ ਹੋਣ ਜਾ ਰਿਹਾ, ਜਿਹੜਾ ਥੋੜੀ ਦੇਰ ਤੱਕ ਤਕਰੀਬਨ ਮੀਡੀਆ ਨੇ ਜਨਤਕ ਕਰਨਾ ਹੈ। ਇੱਕ ਹੋਰ ਬੀਬੀ ਜਿਹੜੀ ਕਿ ਪਿਛਲੇ ਦਿਨੀ ਜਨਤਕ ਕਰਕੇ ਗਈ ਸੀ ਕਿ ਉੱਥੇ ਰਹਿ ਕੇ ਗਈ ਆ, ਪਲ ਕੇ ਗਈ ਆ ਤੇ ਜਿਹਦੀ ਮੈਰਿਜ ਹੋਈ ਆ, ਜਿਹਦੀਆਂ ਐਫਡੀਆਂ ਦਾ ਘਪਲੇ ਕੀਤੇ ਆ ਇਹਨਾਂ ਨੇ, ਉਹ ਜਨਤਕ ਹੋਇਆ। ਤਕਰੀਬਨ ਅਸੀਂ ਐਫਡੀਆਂ ਜਿਹੜੀਆਂ ਸੀਗੀਆਂ ਉਹ ਟਰੇਸ ਯਾਨੀ ਕਿ ਕੀਤੀਆਂ, ਸਾਰੀਆਂ ਸਹੀ ਪਾਈਆਂ ਗਈਆਂ। ਤੇ ਇੱਕ ਜਿਹੜੀ ਹੋਰ ਬੀਬੀ ਇੱਥੇ ਸੇਵਾਦਾਰ ਸੀਗੀ, ਇਸ ਬਾਲ ਘਰ ਦੇ ਵਿੱਚ, ਕੁਟੀਆ ਦੇ ਵਿੱਚ ਸੀਗੀ, ਅੰਮ੍ਰਿਤਧਾਰੀ ਬੀਬੀ ਦੱਸ ਰਹੀ ਆ, ਯਾਨੀ ਕਿ ਉਹ ਬੀਬੀ ਖੁਲਾਸੇ ਸੱਚ ਬੋਲ ਰਹੀ ਆ, ਜਿਹੜੀ ਅੰਦਰ ਦੇ ਖੁਲਾਸੇ ਹੋਣੇ ਆ ਉਹ ਆਪ ਦੱਸ ਰਹੀ ਆ ਸਾਨੂੰ। ਤਕਰੀਬਨ ਉਹ ਪੱਤਰਕਾਰਾਂ ਨੂੰ ਜਾਣਕਾਰੀ ਉਹਨਾਂ ਨੇ ਦਿੱਤੀ ਆ ਤੇ ਆਉਂਦੇ ਥੋੜੇ ਜਿਹੇ ਚਿਰ ਤੱਕ ਤਕਰੀਬਨ ਮੀਡੀਆ ਦੇ ਉੱਪਰ ਤੁਹਾਡੇ ਸਾਹਮਣੇ ਹੋਵੇਗੀ। ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਹੌਲੀ ਹੌਲੀ ਕਰਕੇ ਬੀਬੀਆਂ ਖੁਲਾਸੇ ਕਰ ਰਹੀਆਂ। ਹੋਰ ਵੀ ਬੇਨਤੀ ਕਰਦੇ ਹਾਂ ਬੀਬੀਆਂ ਭੈਣਾਂ ਨੂੰ, ਭਾਈ ਜੇ ਵੀ ਕਿਸੇ ਦੇ ਕੋਲੇ ਇਹੋ ਜਿਹੇ ਕਰਤੂਤਾਂ ਸਾਹਮਣੇ ਆਉਂਦੀਆਂ ਨੇ ਜਾਂ ਜਿਨ੍ਹਾਂ ਨੇ ਦੇਖੀਆਂ ਨੇ, 9872327945 ਤੇ ਸੰਪਰਕ ਕਰਕੇ ਸਾਡੇ ਨਾਲ ਕਰਕੇ ਭਾਈ ਇਹਨਾਂ ਦਾ ਪਰਦਾਫਾਸ਼ ਕਰੋ। ਭਾਈ ਬੀਬੀਓ ਭੈਣੋ, ਬੇਨਤੀ ਕਰਦੇ ਹਾਂ ਬਾਰ-ਬਾਰ 9872327945 ਦੇ ਉੱਪਰ ਸੰਪਰਕ ਕਰਕੇ, ਸਾਡੇ ਨਾਲ ਸੰਪਰਕ ਕਰਕੇ ਜਿਹੜੀਆਂ ਵੀ ਕਰਤੂਤਾਂ ਹੁੰਦੀਆਂ ਨੇ ਇੱਥੇ ਬਾਲ ਘਰ ਦੇ ਵਿੱਚ, ਬਿਰਧ ਆਸ਼ਰਮ ਦੇ ਵਿੱਚ, ਇਸ ਧਾਮ ਜਿਹੜਾ ਬਣਾਇਆ ਹੋਇਆ ਸੀ ਇਹਨੇ, ਧਾਮ ਬਣਾ ਕੇ ਐਸੀ ਦਾ ਅੱਡਾ ਬਣਾਈ ਸ਼ੰਕਰਾਂ ਦਾ, ਇਸ ਵਕਤ ਭਗੌੜਾ ਹੈ, ਜਿਹਦਾ ਸਕੱਤਰ ਆ ਤਕਰੀਬਨ ਉਹ ਦੱਸਿਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ ਵੀ ਤਕਰੀਬਨ ਹਵਾਈ ਜਹਾਜ਼ ਚੜ ਗਿਆ ਵਾ। ਬਾਕੀ ਇੱਥੇ ਰਹਿੰਦੇ ਆ ਜਿਹੜੇ ਉਹ ਫਰਾਰ ਕੰਧਾਂ ਦੇ ਵਿੱਚ ਵੱਜਦੇ ਫਿਰਦੇ ਆ। ਬੜੇ ਬੜੇ ਖੁਲਾਸੇ ਹੋਣਗੇ।
ਅੱਜ ਪੱਤਰਕਾਰਾਂ ਦੇ ਤੋਂ ਸਾਨੂੰ ਪਤਾ ਲੱਗਿਆ ਵੀ ਇੱਕ ਹੋਰ ਬੀਬੀ ਨੇ ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨੇ ਵੀ ਖੁਦ ਖੁਲਾਸੇ ਕੀਤੇ ਆ। ਉਹ 4-5 ਸਾਲ ਇੱਥੇ ਕੰਮ ਡਿਊਟੀ ਕਰਦੀ ਗਈ ਆ, ਉਹਨੇ ਅੰਦਰਲੀਆਂ ਗੱਲਾਂ ਦੱਸੀਆਂ ਵਾ, ਉਹ ਵੀ ਅੱਜ ਮੀਡੀਆ ਦੇ ਵਿੱਚ ਸਾਰਾ ਕੁਝ ਆ ਜਾਣਾ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਤੇ ਇਹਨਾਂ ਦੇ ਜਿਹੜੇ ਚੇਲੇ ਚਾਟੜੇ ਆ ਤੇ ਸ਼ੰਕਰਾਨੰਦ ਨੂੰ, ਅਖੌਤੀ ਸਾਧ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ ਤੇ ਬਾਲ ਘਰ ਨੂੰ ਤਾਲਾ ਲਾਇਆ ਜਾਵੇ ਤੇ ਬੱਚਿਆਂ ਨੂੰ ਹੋਰ ਕਿਤੇ ਜਗ੍ਹਾ ਟ੍ਰਾਂਸਫਰ ਕੀਤਾ ਜਾਵੇ।